Punjab 'ਚ ਆ ਜਿਹੜਾ ਕਰੋਪੀ ਬਣੀ ਆ ਕੁਦਰਤ ਦੀ, ਉਹਦੇ ਤੋਂ ਪਰਮਾਤਮਾ ਅੱਗੇ ਅਰਦਾਸ ਕੀਤੀ, ਗੁਰੂ ਰਾਮਦਾਸ ਅੱਗੇ ਬਖਸ਼ਿਸ਼ ਕਰੋ, ਪੰਜਾਬ ਦੇ ਲੋਕਾਂ ਨੂੰ ਇਹ ਰਾਹਤ ਮਿਲੇ ਔਰ ਇਹਦੇ ਤੋਂ ਬਾਅਦ ਜਿਹੜਾ ਉਹ ਪੰਜਾਬ ਦੇ ਲੋਕ ਸੁੱਖ ਸ਼ਾਂਤੀ ਵਾਲੇ ਪਾਸੇ ਜਾਣ, ਹੜ੍ਹਾਂ ਤੋਂ ਇਹਨਾਂ ਦਾ ਬਚਾਅ ਹੋਵੇ, ਇਸ ਵਾਸਤੇ ਅਰਦਾਸ ਵੀ ਕਰਾਈ ਆ। ਨਿਸ਼ਾਨ ਸਾਹਿਬ ਦੀ ਚੋਲੇ ਦੀ ਸੇਵਾ ਵੀ ਕਰਾਈ ਆ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰ ਤੇ, ਤਖਤ ਸਾਹਿਬ ਤੇ ਉਹ ਚੋਲੇ ਬਦਲਣ ਦੀ ਸੇਵਾ ਵੀ ਕਰਵਾਈ। ਔਰ ਤੁਹਾਡੇ ਥਰੂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਪੰਜਾਬ ਸਾਰੇ ਕੰਮ ਰੋਕ ਕੇ ਜੇ ਅਫਗਾਨਿਸਤਾਨ ਨੂੰ ਆਪਾਂ ਇਹ ਵੱਡੀਆਂ ਸਹਾਇਤਾ ਦੇ ਸਕਦੇ ਹਾਂ, ਇਹ ਤੁਹਾਡਾ ਆਪਣਾ ਸੂਬਾ, ਇਹ ਦੇਸ਼ ਨੂੰ ਪਾਲਦਾ ਰਿਹਾ, ਇਹ ਦੇਸ਼ ਲਈ ਅੰਨ ਪੈਦਾ ਕਰਦਾ ਰਿਹਾ ਔਰ ਅੱਜ ਵੀ ਕਰਦਾ ਹੈ ਤੇ ਸਰਹੱਦੀ ਸੂਬਾ ਹੈ, ਤੁਹਾਡੀ ਰਾਖੀ ਲਈ ਵੀ ਵੱਡੀ ਮਦਦ ਕਰਦਾ। ਇਸ ਸੂਬੇ ਵਾਸਤੇ ਸਾਨੂੰ ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਦੇ ਸਕਦੇ ਹੋ ਦੇਣਾ ਚਾਹੀਦਾ।
ਸ਼੍ਰੋਮਣੀ ਅਕਾਲੀ ਦਲ ਦੀ ਵਿਧਾਇਕ ਤੇ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਬੀਬੀ ਗਨੀਵ ਕੌਰ ਅੱਜ ਗੁਰੂ ਰਾਮਦਾਸ ਜੀ ਦੇ ਦਰ ਤੇ ਨਤਮਸਤਕ ਹੋਣ ਲਈ ਪਹੁੰਚੀ। ਇਸ ਮੌਕੇ ਉਹਨਾਂ ਨੇ ਬਿਕਰਮ ਸਿੰਘ ਜੀ ਦੀ ਚੜ੍ਹਦੀ ਕਲਾ, ਪਰਿਵਾਰ ਦੀ ਤੰਦਰੁਸਤੀ ਤੇ ਪੰਜਾਬ ਵਿੱਚ ਬਣੀ ਹੜ੍ਹ ਦੀ ਸਥਿਤੀ ਤੋਂ ਰਾਹਤ ਲਈ ਅਖੰਡ ਪਾਠ ਸ਼ੁਰੂ ਕਰਵਾਏ। ਇਸ ਦੇ ਨਾਲ ਨਾਲ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਤੇ ਗੁਰੂ ਹਰਗੋਬਿੰਦ ਸਿੰਘ ਜੀ ਦੇ ਦਰ ਤੇ ਚੋਲੇ ਬੰਨ੍ਹਣ ਦੀ ਸੇਵਾ ਵੀ ਕੀਤੀ ਗਈ। SGPC member Surjit Singh Pithewal ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅੱਜ ਪੰਜਾਬ ਬਹੁਤ ਹੀ ਗੰਭੀਰ ਕਰੋਪੀ ਵਿੱਚੋਂ ਲੰਘ ਰਿਹਾ ਹੈ। ਹੜ੍ਹਾਂ ਕਾਰਨ ਲੋਕਾਂ ਨੂੰ ਜਾਨੀ ਤੇ ਮਾਲੀ ਦੋਵੇਂ ਤਰ੍ਹਾਂ ਦਾ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਪਿਛਲੇ ਦਿਨੀਂ ਕੇਂਦਰ ਦੇ ਖੇਤੀਬਾੜੀ ਮੰਤਰੀ ਵੀ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਗਏ ਸੀ, ਪਰ ਕੋਈ ਵੀ ਵੱਡਾ ਐਲਾਨ ਨਹੀਂ ਕੀਤਾ, ਜੋ ਕਿ ਲੋਕਾਂ ਦੀ ਉਮੀਦਾਂ ਨਾਲ ਖਿਲਵਾੜ ਹੈ। ਸੁਰਜੀਤ ਸਿੰਘ ਜੀ ਨੇ ਕਿਹਾ ਕਿ ਪੰਜਾਬ ਦੇ ਲੋਕ ਸਦਾ ਦੇਸ਼ ਦੀ ਰਾਖੀ ਤੇ ਅੰਨ ਦੀ ਸਪਲਾਈ ਵਿੱਚ ਅੱਗੇ ਰਹੇ ਨੇ, ਇਸ ਲਈ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਆਪਣਾ ਹਰ ਕੰਮ ਛੱਡ ਕੇ ਪੰਜਾਬ ਦੀ ਸਹਾਇਤਾ ਲਈ ਅੱਗੇ ਆਵੇ। ਉਹਨਾਂ ਮੰਗ ਕੀਤੀ ਕਿ ਜਾਨਵਰਾਂ ਦੇ ਨੁਕਸਾਨ, ਫਸਲਾਂ ਦੀ ਤਬਾਹੀ ਤੇ ਘਰਾਂ ਦੇ ਡਿੱਗਣ ਦਾ ਮੁਆਵਜ਼ਾ ਤੁਰੰਤ ਦਿੱਤਾ ਜਾਵੇ। ਇਸ ਮੌਕੇ ਉਹਨਾਂ ਨੇ ਇਹ ਵੀ ਅਪੀਲ ਕੀਤੀ ਕਿ ਜਿਹੜੇ ਲੋਕ ਤੂੜੀ, ਚਾਰਾ, ਦਵਾਈਆਂ ਤੇ ਖਾਣ ਪੀਣ ਦਾ ਸਮਾਨ ਹੜ੍ਹ ਪੀੜਤਾਂ ਲਈ ਲਿਆ ਕੇ ਦਿੰਦੇ ਨੇ, ਉਹਨਾਂ ਦੀਆਂ ਭੇਟਾਂ ਕਿਸੇ ਜ਼ਿੰਮੇਵਾਰ ਸੰਸਥਾ ਜਿਵੇਂ ਕਿ SGPC ਰਾਹੀਂ ਲੋਕਾਂ ਤੱਕ ਪਹੁੰਚਾਈਆਂ ਜਾਣੀਆਂ ਚਾਹੀਦੀਆਂ ਨੇ। ਉਹਨਾਂ ਕਿਹਾ ਕਿ ਬਹੁਤ ਵਾਰ ਸਮਾਨ ਸੜਕਾਂ ਤੇ ਹੀ ਪਿਆ ਰਹਿ ਜਾਂਦਾ ਹੈ ਜਾਂ ਬੇਕਾਰ ਹੋ ਜਾਂਦਾ ਹੈ ਤੇ ਜਿਸ ਦੇ ਲਈ ਉਹ ਭੇਟਾਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਤੱਕ ਨਹੀਂ ਪਹੁੰਚਦੀਆਂ। ਸੁਰਜੀਤ ਸਿੰਘ ਨੇ ਅੰਤ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਕੋਲੋਂ ਅਰਦਾਸ ਕੀਤੀ ਕਿ ਪੰਜਾਬ ਨੂੰ ਇਸ ਕਰੋਪੀ ਤੋਂ ਰਾਹਤ ਮਿਲੇ ਤੇ ਲੋਕ ਮੁੜ ਚੜ੍ਹਦੀ ਕਲਾ ਵੱਲ ਵਧ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੀਬਾ ਗਨੀਵ ਜੀ ਆਏ ਸਨ ਗੁਰੂ ਰਾਮਦਾਸ ਜੀ ਦੇ ਦਰ ਤੇ ਦਰਸ਼ਨ ਕਰਨ ਵਾਸਤੇ। ਉਹਨਾਂ ਨੇ ਅਖੰਡ ਪਾਠ ਸ਼ੁਰੂ ਕਰਾਇਆ ਇੱਥੇ ਬਿਕਰਮ ਸਿੰਘ ਮਜੀਠੀਆ ਜੀ ਦੀ ਚੜ੍ਹਦੀ ਕਲਾ ਵਾਸਤੇ, ਪਰਿਵਾਰ ਦੀ ਤੰਦਰੁਸਤੀ ਵਾਸਤੇ ਤੇ ਪੰਜਾਬ 'ਚ ਆ ਜਿਹੜਾ ਕਰੋਪੀ ਬਣੀ ਆ ਕੁਦਰਤ ਦੀ, ਉਹਦੇ ਤੋਂ ਪਰਮਾਤਮਾ ਅੱਗੇ ਅਰਦਾਸ ਕੀਤੀ, ਗੁਰੂ ਰਾਮਦਾਸ ਅੱਗੇ ਬਖਸ਼ਿਸ਼ ਕਰੋ, ਪੰਜਾਬ ਦੇ ਲੋਕਾਂ ਨੂੰ ਇਹ ਰਾਹਤ ਮਿਲੇ ਔਰ ਇਹਦੇ ਤੋਂ ਬਾਅਦ ਜਿਹੜਾ ਉਹ ਪੰਜਾਬ ਦੇ ਲੋਕ ਸੁੱਖ ਸ਼ਾਂਤੀ ਵਾਲੇ ਪਾਸੇ ਜਾਣ, ਹੜ੍ਹਾਂ ਤੋਂ ਇਹਨਾਂ ਦਾ ਬਚਾਅ ਹੋਵੇ। ਇਸ ਵਾਸਤੇ ਅਰਦਾਸ ਵੀ ਕਰਾਈ ਆ ਤੇ ਨਿਸ਼ਾਨ ਸਾਹਿਬ ਦੀ ਚੋਲੇ ਦੀ ਸੇਵਾ ਵੀ ਕਰਾਈ ਆ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰ ਤੇ, ਤਖਤ ਸਾਹਿਬ ਤੇ ਉਹ ਚੋਲੇ ਬਦਲਣ ਦੀ ਸੇਵਾ ਵੀ ਕਰਵਾਈ। ਔਰ ਅੱਜ ਜੋ ਹੜ੍ਹਾਂ ਦੀ ਸਥਿਤੀ ਆ ਉਹ ਬਹੁਤ ਮਾੜੀ ਹੈ, ਬਹੁਤ ਮਾੜੀ, ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਜਾਨੀ ਨੁਕਸਾਨ, ਮਾਲੀ ਨੁਕਸਾਨ ਔਰ ਲੋਕਾਂ ਨੂੰ ਆਸ ਨਹੀਂ ਆ ਵੀ ਅਸੀਂ ਅਗਲੇ ਵਰਿਆਂ 'ਚ ਅਸੀਂ ਜਾ ਕੇ ਇੱਥੇ ਕੀ ਕਰਨਾ। ਔਰ ਪੰਜਾਬ ਤਰਾਸਦੀ ਵੱਲ ਨੂੰ ਗਿਆ ਆ। ਕੱਲ੍ਹ ਮੈਂ ਵੇਖਿਆ ਸੈਂਟਰ ਦਾ ਮਿਨਿਸਟਰ ਵੀ ਆਏ ਸਨ, ਇੱਕ ਐਗਰੀਕਲਚਰ ਮਿਨਿਸਟਰ, ਉਹ ਵੀ ਵੇਖ ਕੇ ਗਏ ਆ ਤੇ ਅਨਾਉਂਸ ਕੁਝ ਨਹੀਂ ਕਰਕੇ ਗਏ। ਉਹ ਵੇਖ ਕੇ ਤੇ ਸਾਡੀਆਂ ਫਸਲਾਂ 'ਚੋਂ ਜਿਹੜਾ ਉਹ ਕੋਈ ਫਸਲਾਂ ਦੇ ਰਹਿੰਦ ਖੂੰਹਦ ਲੈ ਕੇ ਜਿਹੜੀ ਥੱਲੇ ਪਈ ਆ, ਗਲਿਆ ਝੋਨਾ ਲੈ ਕੇ ਉੱਥੇ ਗਏ ਆ। ਉਹਦੇ ਤੋਂ ਬਾਅਦ ਆਂਦੇ ਫੈਸਲਾ ਦਿਆਂਗੇ। ਤੁਹਾਡੇ ਥਰੂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਪੰਜਾਬ ਸਾਰੇ ਕੰਮ ਰੋਕ ਕੇ ਜੇ ਅਫਗਾਨਿਸਤਾਨ ਨੂੰ ਆਪਾਂ ਇਹ ਵੱਡੀਆਂ ਸਹਾਇਤਾ ਦੇ ਸਕਦੇ ਹਾਂ, ਇਹ ਤੁਹਾਡਾ ਆਪਣਾ ਸੂਬਾ, ਇਹ ਦੇਸ਼ ਨੂੰ ਪਾਲਦਾ ਰਿਹਾ, ਇਹ ਦੇਸ਼ ਦੀ ਅੰਨ ਪੈਦਾ ਕਰਦਾ ਰਿਹਾ ਹੈ ਔਰ ਅੱਜ ਵੀ ਕਰਦਾ ਹੈ ਤੇ ਸਰਹੱਦੀ ਸੂਬਾ ਹੈ, ਤੁਹਾਡੀ ਰਾਖੀ ਲਈ ਵੀ ਵੱਡੀ ਮਦਦ ਕਰਦਾ। ਇਸ ਸੂਬੇ ਵਾਸਤੇ ਸਾਨੂੰ ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਦੇ ਸਕਦੇ ਹੋ ਉਹ ਦੇਣਾ ਚਾਹੀਦਾ। ਔਰ ਪਿੰਡਾਂ 'ਚ ਗਏ ਆ, ਪਿੰਡਾਂ ਦੇ ਲੋਕ ਨੂੰ ਤਕਲੀਫਾਂ ਨੇ। ਮੈਂ ਤੁਹਾਡੇ ਥਰੂ ਇੱਕ ਬੇਨਤੀ ਹੋਰ ਕਰੂੰਗਾ ਕਿ ਸਾਡੇ ਵੀਰ ਜਿਹੜੇ ਉੱਥੇ ਰਾਸ਼ਨ ਲੈ ਕੇ ਆਉਂਦੇ ਆ, ਕੋਈ ਹੋਰ ਸਮਾਨ ਲੈ ਕੇ ਆਉਂਦੇ ਆ, ਪੱਠੇ ਲੈ ਕੇ ਆਉਂਦੇ ਆ, ਅਚਾਰ ਲੈ ਕੇ ਆਉਂਦੇ ਆ ਜਾਂ ਦਵਾਈਆਂ ਲੈ ਕੇ ਆਉਂਦੇ ਆ, ਕੋਈ ਖਾਣ ਪੀਣ ਵਾਲੀਆਂ ਵਸਤਾਂ ਲੈ ਕੇ ਆਉਂਦੇ ਆ, ਉਹ ਵਸਤਾਂ ਜਿਹੜੀਆਂ ਉਹ ਸੰਸਥਾਵਾਂ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਉਹਦੇ ਪਹੁੰਚਾ ਦਿੱਤੀਆਂ ਜਾਣ ਤਾਂ ਕਿ ਅੱਗੇ ਚਲੀਆਂ ਜਾਣ, ਜਾਂ ਕਿਸੇ ਚੰਗੀਆਂ ਸੰਸਥਾਵਾਂ ਨੂੰ ਦਿੱਤੀਆਂ ਜਿਹੜੀਆਂ ਲੋਕਾਂ ਤੱਕ ਪਹੁੰਚ ਸਕਣ। ਅਸੀਂ ਵੇਖਿਆ ਉਹ ਜਿਹੜੇ ਸਮਾਨ ਹੈ ਸਾਰਾ ਉਹ ਸੜਕਾਂ 'ਤੇ ਜੇ ਤੇ ਕੋਈ ਤੂੜੀ ਲੈ ਕੇ ਆਇਆ, ਉਹ ਜਦੋਂ ਸ਼ਾਮ ਤੱਕ ਤੂੜੀ ਨਹੀਂ ਉਹਦੀ ਕਿਸੇ ਪਾਸੇ ਲੱਗੀ, ਉਹਨੇ ਤੂੜੀ ਸੜਕ ਦੇ ਕੰਢੇ ਢੇਰੀ ਕਰ ਦਿੱਤੀ ਹੈ। ਜੇ ਕੋਈ ਬਿਸਕੁਟ ਲੈ ਕੇ ਆਇਆ, ਬ੍ਰੈਡ ਲੈ ਕੇ ਆਇਆ, ਖਾਣ ਵਾਲੀ ਵਸਤਾਂ ਲੈ ਕੇ ਆਇਆ, ਔਰ ਲੋਕਾਂ ਨੇ ਉੱਥੇ ਖੂਹ ਮਾਈ ਬਚਾ ਲਈ ਹੈ। ਬਚਾ ਕੇ ਨਾ ਲਈ ਆ, ਜਿਹੜੇ ਸਾਡੇ ਭਰਾ ਜਿਹੜੇ ਸੁੱਕੇ ਥਾਂ ਨੇ ਔਰ ਉਹ ਪਾਣੀ ਦੇ ਲਾਗੇ ਜਿਹੜੇ ਪਾਣੀ ਦੇ ਵਿੱਚ ਘਿਰੇ ਉਹਨਾਂ ਨੂੰ ਨਹੀਂ ਮਿਲਿਆ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਆਪਾਂ ਨੂੰ ਇਹਨਾਂ ਲੋਕਾਂ ਦੇ ਨਾਲ ਹਮਦਰਦੀ ਕਰਨੀ ਚਾਹੀਦੀ ਆ, ਉੱਥੇ ਖੜ੍ਹ ਕੇ ਇਹਨਾਂ ਦੇ ਨਾਲ ਸਮਾਨ ਇਹਨਾਂ ਦੇ ਘਰਾਂ ਤੱਕ ਪਹੁੰਚਾਉਣਾ ਚਾਹੀਦਾ ਸਾਨੂੰ। ਔਰ ਪਰਮਾਤਮਾ ਬਖਸ਼ਿਸ਼ ਕਰੇ, ਪੰਜਾਬ 'ਚ ਜਿਹੜੇ ਅਗਲੇ ਆਉਣ ਵਾਲੇ ਦਿਨ ਆ, ਉਹਨਾਂ ਤੋਂ ਇਹਨਾਂ ਵੱਡੀ ਕਰੋਪੀ ਜਿਹੜੀ ਬਿਮਾਰੀ ਦੇਣੀ, ਉਹਦੇ ਤੋਂ ਵੀ ਇਹਨਾਂ ਨੂੰ ਬਚਾ ਕੇ ਰੱਖੇ। ਪਸ਼ੂ ਧਨ ਖਤਮ ਹੋ ਗਿਆ ਸਾਰਾ, ਪਸ਼ੂ ਧਨ ਜਾਂਦਾ ਰਿਹਾ। ਔਰ ਮੈਂ ਅੱਗੇ ਵੀ ਕਿਹਾ ਸੀ ਕਿ ਅੱਗੇ ਜੇ ਮਾਰ ਵੱਜ ਜਾਂਦੀ ਸੀ ਕਿਸਾਨ ਨੂੰ ਤੇ ਕਿਸਾਨ ਕੋਸ਼ਿਸ਼ ਕਰਦਾ ਸੀ ਵੀ ਅਸੀਂ ਆ ਚਲੋ ਚਾਰ ਡੰਗਰ ਹੈਗੇ ਆ, ਪੱਠੇ ਬੀਜ ਕੇ ਇਹਨਾਂ ਨੂੰ ਪਾ ਕੇ, ਇਹਨਾਂ ਦਾ ਦੁੱਧ ਚੋ ਕੇ ਵੇਚ ਕੇ ਆਪਣਾ ਗੁਜ਼ਾਰਾ ਕਰ ਲਾਂਗੇ। ਸੋ ਉਹ ਜਿਹੜਾ ਕੰਮ ਉਹ ਸਾਡਾ ਉਹ ਜਿਹੜਾ ਉਹ ਵੀ ਰਹਿ ਗਿਆ। ਸੋ ਮੈਂ ਅਰਦਾਸ ਕਰੂੰ, ਗੁਰੂ ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਜੀ ਬਖਸ਼ਿਸ਼ ਕਰਿਓ, ਇਸ ਕਰੋਪੀ ਤੋਂ ਇਹ ਪੰਜਾਬ ਨੂੰ ਬਚਾਇਓ ਔਰ ਪੰਜਾਬ ਨੂੰ ਚੜ੍ਹਦੀ ਕਲਾ ਵੱਲ ਪਾਸਾ ਰੱਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।